ਇਹ ਪਰਸੋਂ ਤਿੰਨ ਅਣਜਾਣ ਬੰਦੇ ਕਿਸੇ ਦੇ ਘਰ ਵਿੱਚ ਐਂਟਰ ਹੋਏ ਦਾਅ ਲੈ ਕੇ ਲੁੱਟ ਖੋਹ ਦੀ ਨੀਤ ਨਾਲ ਪਿੰਡ ਬੇਰ ਕਲਾਂ, ਪੀਐਸ ਮਲੌਦ ਵਿੱਚ।
ਠੀਕ ਹੈ ਜੀ।
ਉਹ ਰੌਲਾ ਪੈਣ ਤੇ ਉੱਥੇ ਲੋਕਾਂ ਨੇ, ਪਿੰਡ ਵਾਲਿਆਂ ਨੇ ਫੜ ਲਿਆ ਤੇ ਉਹਨਾਂ ਨੂੰ ਕੁੱਟਿਆ ਵੀ ਤੇ ਬਾਅਦ ਵਿੱਚ ਪੁਲਿਸ ਦੇ ਹਵਾਲੇ ਕਰਤਾ, ਜੋ ਪੁਲਿਸ ਨੇ ਤੁਰੰਤ ਐਕਸ਼ਨ ਕਰਦੇ ਹੋਏ ਉਹਨਾਂ ਦੇ ਐਫਆਈਆਰ ਨੰਬਰ 16 ਦਰਜ ਕਰ ਲਈ ਆ ਤੇ ਮੁਲਜ਼ਮ ਅਰੈਸਟ ਕਰ ਲਏ ਆ। ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ, ਉਹਦੇ 'ਚ ਲੋਕ ਉਹਨੂੰ ਕੁੱਟ ਰਹੇ ਨੇ, ਉਹ ਲੋਕਾਂ ਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਪਰਸੋਂ ਤਿੰਨ ਅਣਜਾਣ ਬੰਦੇ ਕਿਸੇ ਦੇ ਘਰ ਵਿੱਚ ਐਂਟਰ ਹੋਏ ਦਾਅ ਲੈ ਕੇ ਲੁੱਟ ਖੋਹ ਦੀ ਨੀਤ ਨਾਲ ਪਿੰਡ ਬੇਰ ਕਲਾਂ, ਪੀਐਸ ਮਲੌਦ ਵਿੱਚ।
ਠੀਕ ਹੈ ਜੀ।
ਉਹ ਰੌਲਾ ਪੈਣ ਤੇ ਉੱਥੇ ਲੋਕਾਂ ਨੇ, ਪਿੰਡ ਵਾਲਿਆਂ ਨੇ ਫੜ ਲਿਆ ਤੇ ਉਹਨਾਂ ਨੂੰ ਕੁੱਟਿਆ ਵੀ ਤੇ ਬਾਅਦ ਵਿੱਚ ਪੁਲਿਸ ਦੇ ਹਵਾਲੇ ਕਰਤਾ, ਜੋ ਪੁਲਿਸ ਨੇ ਤੁਰੰਤ ਐਕਸ਼ਨ ਕਰਦੇ ਹੋਏ ਉਹਨਾਂ ਦੇ ਐਫਆਈਆਰ ਨੰਬਰ 16 ਦਰਜ ਕਰ ਲਈ ਆ ਤੇ ਮੁਲਜ਼ਮ ਅਰੈਸਟ ਕਰ ਲਏ ਆ। ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ, ਉਹਦੇ 'ਚ ਲੋਕ ਉਹਨੂੰ ਕੁੱਟ ਰਹੇ ਨੇ, ਉਹ ਲੋਕਾਂ ਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।